ਪਰਮ ਸਤਿਕਾਰਯੋਗ ਇਲਾਕਾ ਨਿਵਾਸੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਹੀ ਮੈਨੂੰ ਪਤਾ ਲੱਗਿਆ ਕਿ ਇੱਥੇ ਮਸ਼ੀਨਾਂ ਲੱਗੀਆਂ ਨੇ, ਰਸਤੇ ਬਣਾ ਰਹੇ ਨੇ। ਉਸੇ ਟਾਈਮ ਰਾਤ ਨੂੰ ਸਾਰੇ ਇਲਾਕੇ ਵਾਲੇ ਸਾਰੇ ਸਰਪੰਚਾਂ ਨੂੰ, ਜ਼ਿੰਮੇਵਾਰ ਵਿਅਕਤੀਆਂ ਨੂੰ, ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਮੈਂ ਮੈਸੇਜ ਕੀਤਾ ਔਰ ਸਾਰੇ ਵੀਡੀਓ ਪਾਈਆਂ ਜਿਹੜੀਆਂ ਇੱਥੇ ਮਸ਼ੀਨਾਂ ਚੱਲਦੀਆਂ ਸੀਗੀਆਂ, ਤਾਂ ਕਿ ਅਸੀਂ ਅੱਜ ਇੱਥੇ ਮੀਟਿੰਗ ਕਰਕੇ ਵਿਚਾਰ ਕਰ ਸਕੀਏ ਕਿ ਅਗਲਾ ਸਾਡਾ ਪ੍ਰੋਗਰਾਮ ਕੀ ਹੋਊਗਾ। ਆਪਾਂ ਕਿਉਂਕਿ ਜਾ ਕੇ ਦੇਖੋ ਉੱਧਰਲਾ ਜਿਹੜਾ ਅੰਮ੍ਰਿਤਸਰ ਦਾ ਇਲਾਕਾ ਹੈ ਨਾਲਾ ਲੋਕਾਂ ਦਾ ਘਰਾਂ ਦੇ ਵਿੱਚ ਹੀ ਰੇਤਾ ਭਰ ਗਿਆ, ਜ਼ਮੀਨਾਂ 'ਚ ਤਾਂ ਭਰਿਆ ਹੀ ਭਰਿਆ।
ਸਸਰਾਲੀ,
ਉੱਥੇ ਅੱਜ ਲੋਕਾਂ ਨੂੰ ਆਪਣੇ ਡੰਗਰਾਂ ਵਾਸਤੇ ਪੱਠੇ ਚਾਰ ਪਾਉਣ ਵਾਸਤੇ ਪੱਠੇ ਨਹੀਂ ਬੀਜੇ ਜਾ ਸਕਦੇ। ਸਸਰਾਲੀ ਪਿੰਡ ਜਾ ਕੇ ਦੇਖ ਲਓ, ਉੱਥੇ ਮਾਈਨਿੰਗ ਹੋਈ ਆ ਬੜੀ ਵੱਡੀ ਪੱਧਰ ਤੇ। ਜਿੱਥੇ ਮਾਈਨਿੰਗ ਹੁੰਦੀ ਆ ਉਸ ਇਲਾਕੇ ਦਾ ਬਹੁਤ ਵੱਡਾ ਨੁਕਸਾਨ ਹੁੰਦਾ। ਉੱਥੇ 400 ਪਿੰਡ, ਹਾਲਾਂਕਿ ਸਸਰਾਲੀ ਦਾ ਪਾਸਾ ਬਹੁਤ ਉੱਚਾ ਸੀਗਾ ਪਾਣੀ, ਜਿਵੇਂ ਉਧਰ ਦੁਆਬੇ ਵਾਲਾ ਪਾਸਾ ਉੱਚਾ, ਆਪਣਾ ਨੀਵੇਂ ਪਾਸੇ ਬੈਠੇ ਆ, ਉਹ ਇੰਨਾ ਉੱਚਾ ਸੀ, ਪਰ ਫੇਰ ਵੀ ਪਾਣੀ ਥੱਲੇ 20 ਫੁੱਟ ਤੋਂ ਥੱਲੇ 40 ਫੁੱਟ ਤੋਂ ਵੱਢ ਕੇ 400 ਕਿੱਲਾ ਲੋਕਾਂ ਦੀ ਮਾਲਕੀ ਜ਼ਮੀਨ ਦਰਿਆ 'ਚ ਲੈ ਗਿਆ। ਅੱਜ ਰੇਤਾ ਪਿਆ, ਜਾ ਕੇ ਦੇਖ ਲਓ। ਜੇ ਆਪਾਂ ਉਹੀ ਕੰਮ ਕਰਾਉਣਾ ਤਾਂ ਫਿਰ ਆਪਣੇ ਨਾਲ ਹੋਊਗਾ। ਪਹਿਲਾ ਪਿੰਡ ਤਲਵੰਡੀ ਤੇ ਰਾਮਪੁਰਾ ਸਾਰੇ ਵਿੱਚ ਦਰਿਆ ਦੇ ਚ ਰਲ ਜਾਣਗੇ, ਆਪਾਂ ਨੂੰ ਉੱਥੇ ਰਹਿਣ ਜੋਗੀ ਜਗ੍ਹਾ ਨਹੀਂ ਮਿਲਣੀ। ਇਸ ਕਰਕੇ ਮੈਨੂੰ ਰਾਤ ਨੀਂਦ ਨਹੀਂ ਆਈ। ਮੈਂ ਰਾਤ ਹੀ ਫੈਸਲਾ ਕਰ ਲਿਆ ਕਿ ਮੈਨੂੰ ਭਾਵੇਂ ਜੇਲ੍ਹਾਂ 'ਚ ਸੱਟਣ, ਜਿੱਥੇ ਮਰਜ਼ੀ ਡੱਕਣ, ਮੈਂ ਆਪਣਾ ਬਿਸਤਰੇ ਰੱਖ ਲਿਆ ਗੱਡੀ ਦੇ ਵਿੱਚ, ਇੱਥੇ ਟੱਕ ਮੈਂ ਚੱਲਣ ਨਹੀਂ ਦੇਣਾ। ਇਹ ਮੇਰੇ ਅੱਗੇ ਮੇਰੇ ਕੋਲ ਸਰਕਾਰ ਸੀ, ਮੈਂ ਅੱਗੇ ਵੀ ਇੱਥੇ ਦੋ ਵਾਰ ਲੱਗਿਆ ਟੱਕ, ਤੁਹਾਡੇ ਸਾਹਮਣੇ ਕੰਡਾ ਲੱਗਿਆ ਰਾਮਪੁਰ, ਆਹ ਤੁਹਾਡੇ ਵਲੀਪੁਰ ਕੰਡਾ ਲੱਗਿਆ। ਉਹ ਕੰਡਾ ਮੈਂ ਸਰਕਾਰ 'ਚ ਹੁੰਦੇ ਪਟਾ ਦੇ ਸੀ ਔਰ ਇੱਕ ਰੇਤੇ ਦੀ ਟਰਾਲੀ ਕੱਢ ਦਿੱਤੀ। ਅੱਜ ਮੈਂ ਸਰਕਾਰ 'ਚ ਸੀ, ਅੱਜ ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਆ। ਜੇ ਸਾਰਾ ਇਲਾਕਾ ਸਹਿਯੋਗ ਕਰੂਗਾ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਕਿ ਅਸੀਂ ਇੱਥੇ ਟੱਕ ਨਹੀਂ ਚੱਲਣ ਦੇਵਾਂਗੇ। ਇਹ ਬਹਾਨੇ ਨਾਲ ਜਿਹੜੇ ਗੱਲਾਂ ਕਰਦੇ ਨੇ ਕਿ ਅਸੀਂ ਸਿਲਟ ਆ ਗਈ ਜੀ, ਸਿਲਟ ਆ ਗਈ, ਉਸ ਦਾ ਅਸੀਂ ਉਸ ਤਰ੍ਹਾਂ ਇਹ ਪਹਿਲਾਂ ਮਿੱਟੀ ਚੱਕਦੇ ਨੇ, ਫਿਰ ਇਹ ਰੇਤਾ ਕੱਢਦੇ ਨੇ। ਜੇ ਇੱਧਰੋਂ ਦਰਿਆ ਦਾ ਕੁਦਰਤੀ ਵਹਾਅ ਕੀ ਪਹਿਲੀ ਵਾਰ ਅਸੀਂ ਪਿਛਲੇ ਸਮੇਂ 'ਚ ਇੱਥੇ ਤਕਰੀਬਨ 7-8 ਕਰੋੜ ਦਾ ਕੰਮ ਕਰਾਇਆ ਸਰਕਾਰ 'ਚ ਮੈਂ ਰਹਿ ਕੇ, ਸਾਰੇ ਸਪਰ ਲਵਾਏ ਨੇ ਤੇ 4-5 ਕਰੋੜ ਦੇ ਐਤਕੀ ਫਿਰ ਐਸਟੀਮੇਟ ਦਿੱਤੇ ਨੇ। ਜਦੋਂ 4-5 ਕਰੋੜ ਰੁਪਏ ਇੱਥੇ ਲੱਗ ਗਏ ਨਾ ਇੱਥੇ ਹੋਰ ਆਪਣੇ ਬੰਨ ਤੇ, ਤਾਂ ਮੈਂ ਗਾਰੰਟੀ ਦਿੰਦਾ ਕਿ ਅਗਲੇ 50 ਸਾਲ ਇੱਧਰ ਪਾਣੀ ਨਹੀਂ ਟੁੱਟ ਸਕਦਾ ਆਪਣੇ ਇਲਾਕੇ 'ਚ। ਇਹ ਸਿਰਫ 50 ਪਿੰਡ ਜਿਹੜੇ ਡੁੱਬਣ ਜਾਣੇ ਨੇ, ਇਹ ਬਚਾਉਣੇ ਨੇ। ਜੇ ਇਹਨਾਂ ਨੇ ਰੇਤਾ ਚੱਕ ਲਿਆ, ਇਹ ਪਾਣੀ ਨੀਵਾਂ ਹੋਏਗਾ, ਪਾਣੀ ਦਾ ਵਹਾਅ ਫਿਰ ਸਿੱਧਾ ਆਊਗਾ, ਫਿਰ ਬੰਦ ਫਿਰ ਕਿਤੇ ਨਹੀਂ ਕੱਢਦੇ। ਜਿਵੇਂ ਸਸਰਾਲੀ ਦੇ ਕੋਲ ਕੋਈ 1.5 ਕਿਲੋਮੀਟਰ ਬੰਦ ਕੱਟ ਕੇ ਚਲੇ ਗਿਆ। ਇਸ ਕਰਕੇ ਮੇਰੇ ਭਰਾਵਾਂ ਨੂੰ ਬੇਨਤੀ ਆ ਕਿ ਆਪਾਂ ਤਕੜੇ ਹੋ ਕੇ ਇੱਥੇ ਮੋਰਚਾ ਲਾਈਏ, ਇੱਥੋਂ ਰੇਤਾ ਨਹੀਂ ਕੱਢਣ ਦਾ। ਜਿਵੇਂ ਚਾਵਲਾ ਸਾਹਿਬ ਨੇ ਕਹਿ ਤਾ ਕਿ ਆਪਣੀਆਂ ਮਸ਼ੀਨਾਂ ਲੈ ਜਾਓ, ਮੈਂ ਸਾਰੇ ਇਹਨਾਂ ਨੂੰ ਕਹਿਣਾ ਠੇਕੇਦਾਰ ਨੂੰ ਮਸ਼ੀਨਾਂ ਲੈ ਜਾਓ, ਜੇ ਕੋਈ ਨੁਕਸਾਨ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ। ਅੱਜ ਤਾਂ ਅਸੀਂ ਸ਼ਾਰਟ ਨੋਟਿਸ ਤੇ ਥੋੜੇ ਬੰਦੇ ਬੁਲਾਏ ਆ, ਅਸੀਂ ਪਿੰਡਾਂ 'ਚ ਇੱਕ ਇੱਕ ਪਿੰਡ 'ਚੋਂ 500-500 ਬੰਦਾ ਕੱਢ ਕੇ ਲਿਆਵਾਂਗੇ, ਇੱਥੇ ਅਸੀਂ ਟੱਕ ਨਹੀਂ ਚੱਲਣ ਦੇਣਾ। ਮੇਰੀ ਇਹੀ ਬੇਨਤੀ ਆ, ਆਪਣੀਆਂ ਮਸ਼ੀਨਾਂ ਲੈ ਜਾਓ, ਟੱਕ ਬੰਦ ਕਰ ਦਿਓ, ਸਾਡਾ ਨੁਕਸਾਨ ਨਾ ਕਰੋ, ਤਾਂ ਕਿ ਅਸੀਂ ਆਉਣ ਵਾਲੇ 50 ਸਾਲਾਂ ਅਸੀਂ ਰੋਂਦੇ ਰਹੀਏ। ਸਾਡੀਆਂ ਸੜਕਾਂ ਟੁੱਟ ਜਾਣੀਆਂ, ਸਾਡੇ ਸਾਰੇ ਘਰਾਂ ਦੇ ਵਿੱਚ ਹੋਇਆ ਆ। ਐਤਕੀ ਪਹਿਲੀ ਵਾਰ ਪਾਣੀ ਅਜੇ ਆਇਆ ਨਹੀਂ ਸੀ ਇੱਥੇ। ਆ ਖੜਾ ਸਰਪੰਚ ਜਗੀਰ ਸਿੰਘ, ਇਹਨੇ ਆਪਣੇ ਜਾ ਕੇ ਹੰਬੜਾ ਕਿਰਾਏ ਤੇ ਮਕਾਨ ਲੈ ਲਿਆ ਸੀਗਾ।
ਉਧਰ ਆਪਣੇ ਅਜਨਾਲੇ ਵਾਲੇ ਪਾਸੇ ਦਾ ਜਿਹੜਾ ਰਾਵੀ ਟੁੱਟੀ ਆ, ਉਹਨਾਂ ਦਾ ਸਮਾਨ ਚੱਕਣ ਹੀ ਦਿੱਤਾ, ਘਰਾਂ 'ਚ ਸੁੱਤੇ ਪਏ ਰਹਿ ਗਏ ਲੋਕ। ਇਹ ਕੰਮ ਇੱਥੇ ਵੀ ਹੋ ਸਕਦਾ ਸੀਗਾ। ਇਸ ਕਰਕੇ ਸਾਰੇ ਬੇਟ ਦੇ ਇਲਾਕੇ ਦੇ ਪਿੰਡਾਂ ਨੂੰ ਬਚਾਉਣ ਲਈ ਆਪਾਂ ਵੀਰੋ ਤੇ ਆਪਾਂ ਤਗੜੇ ਹੋ ਕੇ ਇੱਥੇ ਸਾਰੇ ਇੱਕ ਮੁੱਠ ਹੋ ਕੇ ਸਾਰੀਆਂ ਪਾਰਟੀਆਂ, ਮੈਂ ਇਕੱਲੇ ਨਹੀਂ ਕਿਹਾ, ਮੈਂ ਸਾਰੀਆਂ ਪਾਰਟੀਆਂ ਨੂੰ ਸੱਦਾ ਦਿੱਤਾ। ਮੈਂ ਲੋਕ ਮੌਜੂਦਾ ਐਮਐਲਏ ਨੂੰ ਕਿਹਾ, ਮੌਜੂਦਾ ਇੰਚਾਰਜ ਨੂੰ ਵੀ, ਕੰਗ ਨੂੰ ਵੀ ਅੱਜ ਸਵੇਰੇ ਫੋਨ ਕੀਤਾ, ਕਾਂਗਰਸ ਦੇ ਸਾਰੇ ਜ਼ਿਲ੍ਹਾ ਪ੍ਰਧਾਨਾਂ ਨੂੰ, ਸਾਰੇ ਕਾਂਗਰਸ ਦੇ ਵਰਕਰਾਂ ਨੂੰ ਕੀਤਾ। ਮੈਂ ਕੋਈ ਪਾਰਟੀ ਤੋਂ ਬਾਜੀ ਨਹੀਂ ਕੀਤਾ, ਮੈਂ ਸਾਰੀ ਪਾਰਟੀ ਵਾਲਿਆਂ ਨੂੰ ਕਿਹਾ ਕਿ ਇਹ ਸਾਂਝਾ ਕੰਮ ਆ, ਕੋਈ ਮੇਰਾ ਨਿੱਜੀ ਕੰਮ ਨਹੀਂ। ਆਪਾਂ ਇਕੱਠੇ ਰਲ ਕੇ ਇੱਥੇ ਪਹਿਰਾ ਦਈਏ ਤਾਂ ਕਿ ਲੋਕਾਂ ਨੂੰ ਬਚਾ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।